ਸ੍ਰੀ ਅਕਾਲ ਤਖਤ ਸਾਹਿਬ ਦੇ jathedar ਦੀ ਸਿੱਖ ਸੰਸਦਾ ਨੂੰ ਚਿੱਠੀ ਵੇਖਣ ਨੂੰ ਮਿਲੀ ਹੈ। ਤਾਂ ਅਜਿਹੇ 'ਚ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਚਿੱਠੀ ਸਿੱਖ ਸੰਸਦਾ ਨੂੰ ਭੇਜੀ ਗਈ। ਵੀਰ ਬਾਲ ਦਿਵਸ ਨਾਂ ਬਦਲਣ ਦੇ ਲਈ ਸਦਨ 'ਚ ਮੈਂਬਰ ਪਾਰਲੀਮੈਂਟ ਇਹ ਮੁੱਦਾ ਚੁੱਕਣ, ਇਹ ਜ਼ਿਕਰ ਕੀਤਾ ਗਿਆ। ਵੀਰ ਬਾਲ ਦਿਵਸ ਦੀ ਥਾਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਕੀਤਾ ਜਾਵੇ ਨਾ ਮੋਦੀ ਸਰਕਾਰ ਨੇ ਜਨਵਰੀ 2022 'ਚ ਰੱਖਿਆ ਸੀ ਵੀਰ ਬਾਲ ਦਿਵਸ। ਤਾਂ ਇਸੇ ਦੇ ਉੱਤੇ ਇਤਰਾਜ਼ ਐਸਜੀਪੀਸੀ ਨੇ ਚੁੱਕੇ ਉਸ ਵਕਤ ਜਦੋਂ ਨਾਮ ਇਸ ਦਾ ਰੱਖਿਆ ਗਿਆ ਸੀ, ਤੇ ਹੁਣ ਚਿੱਠੀ ਭੇਜੀ ਗਈ ਹੈ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ। ਤਾਂ ਸਾਲ 2022 ਤੋਂ ਭਾਰਤ ਸਰਕਾਰ ਦੇ ਵੱਲੋਂ 10ਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਵੀਰ ਬਾਲ ਦਿਵਸ ਦੇ ਵੱਲੋਂ ਮਨਾਇਆ ਜਾਂਦਾ ਹੈ, ਇਸ ਦਾ ਜ਼ਿਕਰ ਕੀਤਾ ਗਿਆ ਹੈ। ਤਾਂ jathedar ਸਾਹਿਬ ਦੀ ਸਿੱਖ ਸੰਸਦਾ ਨੂੰ ਚਿੱਠੀ ਵੇਖਣ ਨੂੰ ਮਿਲੀ ਹੈ। ਵੀਰ ਬਾਲ ਦਿਵਸ ਦੀ ਜਗ੍ਹਾ ਨਾਂ ਜਿਹੜਾ ਉਹ ਬਦਲਣ ਦੀ ਮੰਗ ਕੀਤੀ, ਸਾਹਿਬਜ਼ਾਦੇ ਸ਼ਹਾਦਤ ਦਿਵਸ ਇਹ ਨਾ ਕੀਤਾ ਜਾਵੇ, ਇਹ ਮੰਗ ਕੀਤੀ ਹੈ।
ਅਸਲ ਗੱਲ ਜਿਹੜੀ ਨਾਮ ਦੀ ਆ, ਕਿਉਂਕਿ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਨੇ ਸ਼ਹਾਦਤ ਦਿੱਤੀ ਆ, ਉਹਨਾਂ ਦਾ ਨਾਮ ਜਿਹੜਾ ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਿਆ ਜਾਣਾ ਚਾਹੀਦਾ ਸੀ। ਜਿਹੜੀ ਗੱਲ ਉਸ ਸਮੇਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਹ ਗੱਲ ਕਹੀ ਸੀ, ਉਸ ਸਮੇਂ ਤੇ ਵਿਰੋਧ ਵੀ ਕੀਤਾ ਸੀ। ਸੋ ਅੱਜ ਦੇ ਜਿਹੜੇ jathedar, ਤਤਕਾਲੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਸਾਰੇ ਪੰਜਾਬ ਨਾਲ ਸੰਬੰਧਿਤ ਐਮਪੀਜ਼ ਨੂੰ ਜਿਹੜੀ ਹੈ ਕਿ ਇੱਕ ਪੱਤਰ ਲਿਖਿਆ ਕਿ ਇਸ ਦਾ ਨਾਮ ਜਿਹੜਾ ਵਾ ਵੀਰ ਬਾਲ ਦਿਵਸ ਦੀ ਥਾਂ ਦੇ ਉੱਤੇ ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਿਆ ਜਾਵੇ, ਕਿਉਂਕਿ ਜਿਹੜੀ ਉਹਨਾਂ ਦੀ ਸ਼ਹਾਦਤ ਹੈ ਬਹੁਤ ਮਹਾਨ ਹੈ। ਉਹ ਸਾਹਿਬਜ਼ਾਦੇ ਨੇ ਗੁਰੂ ਸਾਹਿਬ ਦੇ ਤੇ ਵੱਡੀ ਇੱਕ ਕੁਰਬਾਨੀ ਤੇ ਸ਼ਹਾਦਤ ਦਿੱਤੀ ਆ। ਸੋ ਉਹਨਾਂ ਦੇ ਨਾਮ ਦੇ ਬਾਰੇ ਦੇ ਵਿੱਚ jathedar ਸਾਹਿਬ ਵੱਲੋਂ ਜੋ ਵਿਚਾਰ ਦਿੱਤਾ ਗਿਆ, ਅਸੀਂ ਡਟ ਕੇ ਉਸ ਦੇ ਵਿਚਾਰਾਂ ਦੇ ਨਾਲ ਸਹਿਮਤ ਹਾਂ। ਤੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਬੀਜੇਪੀ ਦੇ ਜਿਹੜੇ ਐਮਐਲਏ ਆ, ਜਿਨ੍ਹਾਂ ਨੇ ਇਹ ਦਿਨ ਮਨਾਉਣ ਦੀ ਵਿਚਾਰ ਲੈ ਕੇ ਆਂਦੀ ਸੀ ਤੇ ਵੱਡੇ ਪੱਧਰ ਤੇ ਸਾਈਨ ਕਰਾਏ ਸੀ, ਅਸੀਂ ਚਾਹਾਂਗੇ ਕਿ ਉਹ ਮੂਹਰੇ ਲੱਗ ਕੇ ਇਸ ਦਿਨ ਦਾ ਨਾਮ ਜਿਹੜਾ ਵਾ ਉਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹੀਦੀ ਸਪਤਾਹ ਜਿਹੜਾ ਆਰੰਭ ਹੋਣ ਜਾ ਰਿਹਾ ਤੇ ਵੀਰ ਬਾਲ ਦਿਵਸ ਦਾ ਨੂੰ ਤੇ ਇਤਰਾਜ਼ ਹੈ ਸਿੱਖਾਂ ਨੂੰ। ਸੋ ਇਸ ਅਕਾਲ ਤਖਤ ਸਾਹਿਬ ਦੀ ਜਿਹੜਾ ਵਿਚਾਰ ਹੈ, ਇਸ ਨੂੰ ਸਾਂਝੇ ਤੌਰ ਤੇ ਸਮੁੱਚੇ ਤੌਰ ਤੇ ਦੇਸ਼ ਦੇ ਲੋਕ ਅਤੇ ਦੇਸ਼ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਨੇ, ਉਹ ਇਸ ਗੱਲ ਲਈ ਇੱਕਮਤ ਹੋ ਕੇ ਆਪਣਾ ਵਿਚਾਰ ਦੇਣ।
ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜੇ ਨੇ। ਤਾਂ ਮਨਿੰਦਰ, ਪਹਿਲਾਂ ਵੀ ਜਦੋਂ ਇਹ ਨਾਮ ਰੱਖਿਆ ਗਿਆ ਸੀ ਵੀਰ ਬਾਲ ਦਿਵਸ, ਉਦੋਂ ਵੀ ਇਤਰਾਜ਼ ਚੁੱਕੇ ਸਨ ਤੇ ਇੱਕ ਵਾਰ ਮੁੜ ਤੋਂ ਚਿੱਠੀ ਲਿਖੀ ਗਈ ਹੈ। ਜਥੇਦਾਰ ਸਾਹਿਬ ਦੇ ਵੱਲੋਂ ਇਹ ਮੰਗ ਕੀਤੀ ਕਿ ਨਾਮ ਜਿਹੜਾ ਹੈ ਉਹ ਬਦਲਿਆ ਜਾਵੇ।
ਆ ਦੇਖੋ, ਭਾਰਤ ਸਰਕਾਰ ਵੱਲੋਂ ਜਦੋਂ 2022 ਦੇ ਵਿੱਚ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਦਿਆਂ ਇਹ ਦਿਨ ਮਨਾਉਣ ਦਾ ਐਲਾਨ ਕੀਤਾ ਗਿਆ ਸੀ, ਬਿਨਾਂ ਸ਼ੱਕ ਸਮੁੱਚੀ ਸਿੱਖ ਕੌਮ ਦੇ ਵਿੱਚ ਖੁਸ਼ੀ ਦੀ ਲਹਿਰ ਸੀ ਕਿ ਭਾਰਤ ਸਰਕਾਰ ਵੱਲੋਂ ਇਹ ਜਿਹੜਾ ਸਨਮਾਨ ਕੀਤਾ ਜਾ ਰਿਹਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਪਰ ਜੋ ਨਾਮ ਰੱਖਿਆ ਗਿਆ ਉਸ ਨੂੰ ਸਮੁੱਚੀ ਸਿੱਖ ਕੌਮ ਵੱਲੋਂ ਸਿੱਖ ਧਰਮ ਦੇ ਜਜ਼ਬਾਤਾਂ ਦੇ ਉਲਟ ਸ਼ਬਦਾਵਲੀ ਜਿਹੜੀ ਹੈ ਉਹ ਮੰਨਿਆ ਗਿਆ।
ਜੀ
ਔਰ ਇਸ ਸੰਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਵੱਖ-ਵੱਖ ਸਿੱਖ ਜਥੇਬੰਦੀਆਂ ਜਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਨਹੀਂ ਬਲਕਿ ਦੁਨੀਆ ਭਰ ਤੋਂ ਸਮੁੱਚੀ ਸਿੱਖ ਕੌਮ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਪੱਤਰ ਭੇਜ ਕੇ ਮੰਗ ਕੀਤੀ ਗਈ ਕਿ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਇਸ ਮਾਮਲੇ ਵਿੱਚ ਦਖਲਅੰਦਾਜ਼ੀ ਦੇਣ, ਸਰਕਾਰ ਤੱਕ ਜਿਹੜੀ ਸਿੱਖ ਕੌਮ ਦੀ ਜਜ਼ਬਾਤਾਂ ਉਹ ਉਹਨਾਂ ਨੂੰ ਪਹੁੰਚਾਇਆ ਜਾਣ, ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਤਾਂ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਇਹ ਯਤਨ ਕਰ ਚੁੱਕੀ ਹੈ, ਅਨੇਕਾਂ ਵਾਰ ਲਿਖਤੀ ਰੂਪ ਦੇ ਵਿੱਚ ਜਿਹੜਾ ਚਿੱਠੀ ਭੇਜ ਕੇ ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਵੀ ਇਸ ਸੰਬੰਧ ਵਿੱਚ ਮਤਾ ਪਾਸ ਕੀਤਾ ਗਿਆ ਸੀ ਔਰ ਭਾਰਤ ਸਰਕਾਰ ਨੂੰ ਸਿੱਖ ਕੌਮ ਦੀਆਂ ਭਾਵਨਾਵਾਂ ਤੋਂ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਹੁਣ ਆਖਰਕਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਦੀ ਸੰਜੀਦਗੀ ਨੂੰ ਦੇਖਦਿਆਂ ਹੋਇਆਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿੱਤ ਕੇ ਆਏ ਸਿੱਖ ਮੈਂਬਰ ਪਾਰਲੀਮੈਂਟ ਨੇ ਜਿਹੜੇ ਜੋ ਇਸ ਲੋਕ ਸਭਾ 'ਚ ਮੌਜੂਦ ਨੇ, ਉਹਨਾਂ ਸਾਰਿਆਂ ਨੂੰ ਚਿੱਠੀ ਭੇਜ ਕੇ ਇਹ ਜਿਹੜੀ ਹੈ ਤਾਕੀਦ ਕੀਤੀ ਗਈ ਹੈ, ਆਦੇਸ਼ ਦਿੱਤਾ ਗਿਆ ਹੈ ਕਿ ਉਹ ਭਾਰਤ ਸਰਕਾਰ ਦੇ ਨੂੰ ਦਬਾਅ ਬਣਾਉਣ ਦੇ ਵਿੱਚ ਕਾਮਯਾਬ ਹੋਣ, ਲੋਕ ਸਭਾ ਵਿੱਚ ਜ਼ੋਰਦਾਰ ਢੰਗ ਦੇ ਨਾਲ ਇਹ ਮੁੱਦਾ ਚੱਕਣ ਤਾਂ ਜੋ ਵੀਰ ਬਾਲ ਦਿਵਸ ਦੀ ਥਾਂ ਤੇ ਇਸ ਦਾ ਨਾਂ ਬਦਲ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਇਸ ਦਾ ਜਿਹੜਾ ਨਾਮ ਹੈ ਉਹ ਰੱਖਿਆ ਜਾਵੇ। ਜੀ।
ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਵੀਰ ਬਾਲ ਦਿਵਸ ਨਾਂ ਬਦਲਣ ਦਾ ਇਹ ਮੁੱਦਾ ਮੁੜ ਤੋਂ ਚੁੱਕਿਆ ਗਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਮੰਗ ਕੀਤੀ ਹੈ ਕਿ ਸਾਹਿਬਜ਼ਾਦੇ ਸ਼ਹਾਦਤ ਦਿਵਸ ਇਸ ਦਾ ਨਾਮ ਰੱਖਿਆ ਜਾਵੇ।